ਜਲੰਧਰ ਜਨ ਕਲਿਆਣ ਐਨਜੀਓ ਵੱਲੋਂ ਹਰ ਹਫਤੇ ਬਹੁਤ ਸਾਰੇ ਉਪਰਾਲੇ ਕੀਤੇ ਜਾਂਦੇ ਹਨ। ਇਸੇ ਦੇ ਤਰ੍ਹਾਂ ਹੀ ਉਹਨਾਂ ਵੱਲੋਂ ਇੱਕ ਹੋਰ ਨਵਾਂ ਉਪਰਾਲਾ ਨਸ਼ਿਆਂ ਦੇ ਉਪਰਾਲਾ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਵੱਲੋਂ ਜਨ ਕਲਿਆਣ ਐਨਜੀਓ ਦੇ ਸਮੂਹ ਮੈਂਬਰਾਂ ਵੱਲੋਂ ਇਹ ਡੀਸੀਪੀ ਡੀਸੀਪੀ ਸੁਖਵਿੰਦਰ ਸਿੰਘ ਜੀ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ, ਜਿਸ ਦੇ ਵਿੱਚ ਉਹਨਾਂ ਨੂੰ ਦੱਸਿਆ ਗਿਆ ਕਿ ਵੈਸਟ ਏਰੀਏ ਦੇ ਵਿੱਚ ਬਸਤੀਆਂ ਵਾਲੇ ਇਲਾਕੇ 'ਚ ਬਹੁਤ ਸਾਰੇ ਨਸ਼ੇ ਸੇਵਨ ਕਰਕੇ ਮੌਤਾਂ ਹੋ ਰਹੀਆਂ ਹਨ ਅਤੇ ਬਹੁਤ ਜ਼ਿਆਦਾ ਨਸ਼ਾ ਵਿਕ ਰਿਹਾ ਹੈ, ਲੇਕਿਨ ਥਾਣਾ ਬਸਤੀ ਬਾਵਾ ਖੇਲ ਅਤੇ ਲੇਂਦਰ ਕੰਪਲੈਕਸ ਚੌਂਕੀ ਦੀ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਦੇਖੋ ਲਾਈਵ ਤਸਵੀਰਾਂ News Punjab ਤੇ ਪੱਤਰਕਾਰ ਲਵਪ੍ਰੀਤ ਸਿੰਘ ਦੀ ਖਾਸ ਰਿਪੋਰਟ ਜਲੰਧਰ ਸ਼ਹਿਰ ਤੋਂ।
ਮੇਰਾ ਨਾਮ ਰਵਿੰਦਰਪਾਲ ਸਿੰਘ ਸੇਠੀ ਹੈ ਜੀ। ਮੈਂ ਜਨ ਕਲਿਆਣ ਐਨਜੀਓ ਦਾ ਮੈਂਬਰ ਸਰਕਾਰ ਨੇ ਮੈਨੂੰ ਬਣਾਇਆ। ਸਭ ਤੋਂ ਪਹਿਲੇ ਮੈਂ ਧੰਨਵਾਦ ਕਰਨਾ ਚਾਹੁੰਦਾ News Punjab ਦਾ ਕਿ ਤੁਸੀਂ ਮੈਨੂੰ ਬੋਲਣ ਦਾ ਮੌਕਾ ਦੇ ਰਹੇ ਹੋ।
ਹੂੰ ਹੂੰ ਅੱਜ ਤੁਸੀਂ ਆਏ ਪੰਜ ਨੰਬਰ ਥਾਣੇ, ਕੀ ਕਾਰਨ ਕੀ ਹੈ?
ਕਾਰਨ ਇਹ ਹੈ ਕਿ ਡਰੱਗ ਦੇ ਕਾਰਨ ਬਹੁਤ ਜਵਾਨ ਮੌਤਾਂ ਹੋ ਰਹੀਆਂ ਨੇ ਔਰ ਡਰੱਗ ਵਿਕਦੀ ਵਿਕੀ ਜਾ ਰਹੀ ਹੈ, ਰੁਕਦੀ ਨਹੀਂ ਪਈ।
ਹੂੰ। ਹੂੰ
ਅਸੀਂ ਇਹ ਉਹਨਾਂ ਨੂੰ ਰਿਕੁਐਸਟ ਕਰਨਾ ਹੈ ਵੀ ਇਹਨੂੰ ਕਿਸੇ ਤਰੀਕੇ ਬੰਦ ਕਰੋ। ਜੇ ਜੋ ਸਾਡੀ ਨੌਜਵਾਨ ਪੀੜ੍ਹੀ ਇੱਦਾਂ ਮਰੀ ਜਾਏਗੀ ਤਾਂ ਕਿੱਦਾਂ ਚੱਲੂਗਾ ਕੰਮ?
ਹੂੰ
ਨਸ਼ਾ ਸਾਡਾ ਮੇਨ ਦਰਦ ਇਹ ਹੈ ਕਿ ਨਸ਼ਾ ਜਿਹੜਾ ਹੈ ਵਿਕਣਾ ਬੰਦ ਹੋਣਾ ਚਾਹੀਦਾ।
ਹੂੰ।
ਮੈਂ ਪਹਿਲੇ ਵੀ ਚੇਤਾਵਨੀ ਦਿੱਤੀ ਹੈ, ਅਸੀਂ ਆਪ ਸਟਿੰਗ ਕਰਾਂਗੇ, ਨਸ਼ਾ ਵੇਚਣ ਵਾਲਿਆਂ ਨੂੰ ਅਸੀਂ ਨਹੀਂ ਛੱਡਣਾ।
ਹੂੰ। ਹੂੰ
ਇੱਕ ਤੁਸੀਂ ਨਸ਼ਾ ਵੇਚਦੇ ਹੋ, ਚਾਰ ਪੈਸੇ ਕਮਾਉਂਦੇ ਹੋ, ਤੇ ਜਿਹੜੀ ਘਰ ਇੱਕ ਬੱਚਾ ਨਸ਼ਾ ਕਰਦਾ ਹੈ, ਉਹਦੀ ਮਾਂ ਵੀ ਪਰੇਸ਼ਾਨ, ਉਹਦੀ ਵਾਈਫ ਵੀ ਪਰੇਸ਼ਾਨ, ਬੱਚੇ ਵੀ ਪਰੇਸ਼ਾਨ, ਰਿਸ਼ਤੇਦਾਰ ਵੀ ਪਰੇਸ਼ਾਨ, ਕੁੜਮ ਵੀ ਪਰੇਸ਼ਾਨ।
ਹੂੰ। ਹੂੰ ਹੂੰ ਹੂੰ
ਇੱਕ ਡਰੱਗ ਕਰਨ ਨਾਲ ਵੀਹ ਬੰਦੇ ਨਾਲ ਦੁਖੀ ਹੁੰਦੇ। ਤੇ ਚਿੱਟਾ ਜਿਹੜਾ ਉਹ ਉਹ ਬੱਚੇ ਛੱਡ ਹੀ ਨਹੀਂ ਪਾਉਂਦੇ, ਇੰਨਾ ਗੰਦਾ ਨਸ਼ਾ। ਇਹ ਤਾਂ ਸਰਕਾਰ ਨੂੰ ਥੋੜ੍ਹਾ ਜਿਹਾ ਅ, ਚਾਹੀਦਾ, ਸ਼ਰਮ ਆਉਣੀ ਚਾਹੀਦੀ ਵੀ ਤੁਸੀਂ ਤੁਸੀਂ ਤਾਂ ਐਡੇ ਐਡੇ ਵੱਡੇ ਮੰਤਰੀ, ਮੁੱਖ ਮੰਤਰੀ ਬਣਾਏ ਹੈ, ਕਾਹਦੇ ਲਈ ਬਣਾਇਆ ਤੁਹਾਨੂੰ ਲੋਕਾਂ ਨੇ ਵੋਟਾਂ ਪਾ ਕੇ?
ਹੂੰ। ਹੂੰ
ਇਹ ਇਸ ਚੀਜ਼ ਲਈ ਬਣਾਇਆ?
ਤੁਹਾਨੂੰ ਕੀ ਲੱਗਦਾ ਇਹਦੇ ਪਿੱਛੇ ਨਲਾਇਕੀ ਕਿਹਦੀ ਹੈ?
ਨਲਾਇਕੀ ਦੇਖੋ, ਸਰਕਾਰ ਤੇ ਪੁਲਿਸ ਦੀ ਡਿਊਟੀ ਹੈ।
ਹੂੰ
ਅਸੀਂ ਤਾਂ ਚਲੋ ਸੇਵਾਦਾਰ ਹਾਂ, ਸਾਨੂੰ ਦੁੱਖ ਲੱਗਦਾ, ਅਸੀਂ ਜਾਂਦੇ ਹਾਂ ਜਦੋਂ ਨੌਜਵਾਨ ਕੋਈ ਮੌਤ ਹੁੰਦੀ ਹੈ, ਡਿਊਟੀ ਤਾਂ ਇਹਨਾਂ ਦੀ ਹੈ।
ਹੂੰ
ਪਰ ਅਸੀਂ ਆਪਣੇ ਐਨਜੀਓ ਦੀ, ਸਾਡੀ ਵੀ ਡਿਊਟੀ ਲੱਗ ਗਈ, ਐਨਜੀਓ ਸਾਡਾ ਇਹ ਕੰਮ ਕਰੇਗਾ ਜਨ ਕਲਿਆਣ।
ਨਹੀਂ, ਪ੍ਰਸ਼ਾਸਨ ਤੇ ਕਹਿ ਰਹੀ ਅਸੀਂ ਰੋਜ਼ ਨਸ਼ੇੜੀ ਫੜਦੇ ਹਾਂ।
ਕਹਿ ਰਹੇ ਨੇ, ਪਰ ਇਹ ਇਹਨਾਂ ਕੋਲ ਉਹ ਨਹੀਂ ਹੋ ਰਿਹਾ ਜੋ ਅਸੀਂ ਚਾਹੁੰਦੇ ਹਾਂ। ਵੀ ਚਾਹੁੰਦੇ ਅਸੀਂ ਡਰੱਗ ਖਤਮ ਹੋਏ, ਡਰੱਗ ਨੂੰ ਜਿੱਦਾਂ ਮਰਜ਼ੀ ਖਤਮ ਕਰ, ਡਰੱਗ ਵੇਚਣ ਵਾਲਿਆਂ ਨੂੰ ਚੁੱਕ ਕੇ ਅੰਦਰ ਦਿਓ, ਜਿਹੜੀਆਂ ਉਹਨਾਂ ਦੀਆਂ ਕੋਠੀਆਂ ਉਹਨਾਂ ਨੂੰ ਸੀਲ ਕਰੋ, ਜਿਹੜੀਆਂ ਉਹਨਾਂ ਦੀਆਂ ਕਾਰਾਂ ਹੈ ਉਹਨਾਂ ਨੂੰ ਸੀਲ ਕਰੋ, ਨਾਲ ਪਰਚਾ ਦੇ ਕੇ ਉਹਨਾਂ ਨੂੰ ਅੰਦਰ ਦਿਓ।
ਕਿਸ ਤਰ੍ਹਾਂ ਦਾ ਜਾਂਦੇ ਹੋ ਤੁਸੀਂ? ਜੇਕਰ ਪ੍ਰਸ਼ਾਸਨ ਕਾਰਵਾਈ ਨਹੀਂ ਕਰਦਾ, ਤੁਹਾਡੇ ਵੱਲੋਂ ਕਿਹੜਾ ਉਪਰਾਲਾ ਕੀਤਾ ਜਾਏਗਾ?
ਅਸੀਂ ਤਾਂ ਕਰਾਂਗੇ ਜੀ। ਅਸੀਂ ਤਾਂ ਅਸੀਂ ਕੋਈ ਨਾ ਕੋਈ ਉਪਰਾਲਾ ਕਰਾਂਗੇ, ਆਪਣੀ ਐਨਜੀਓ 'ਚ ਬਹਿ ਕੇ ਆਪਾਂ ਸਲਾਹ ਕਰਾਂਗੇ ਮੰਤਰੀ ਸਰਕਾਰ ਨਾਲ ਕੋਈ ਨਾ ਕੋਈ।
ਕਿਸ ਤਰ੍ਹਾਂ ਦਾ ਉਪਰਾਲਾ ਕੀਤਾ ਜਾਏ?
ਅਸੀਂ ਫਿਰ ਆਪਾਂ ਜੇ ਨਹੀਂ ਇਹਨਾਂ ਕੋਲ ਹੁੰਦਾ, ਫਿਰ ਆਪਾਂ ਕੋਈ ਨਾ ਕੋਈ ਹੱਲ ਕਰਨਾ।
ਠੀਕ।
ਅਸੀਂ ਇਹਨੂੰ।
ਕਲਿਆਣ ਐਨਜੀਓ ਵੱਲੋਂ ਆਪਣੇ ਸਾਰੇ ਮੈਂਬਰਸ ਦੇ ਨਾਲ, ਮੰਤਰੀ ਬਾਬਾ ਜੀ ਦੇ ਨਾਲ ਆਪਾਂ ਮੈਮੋਰੈਂਡਮ ਦੇਣ ਆਏ ਸੀ ਏਡੀਸੀਪੀ ਸਾਹਿਬ ਨੂੰ ਨਸ਼ਿਆਂ ਦੇ ਖਿਲਾਫ, ਕਿ ਜੋ ਸਾਡੇ ਏਰੀਏ ਦੇ ਵਿੱਚ ਬਹੁਤ ਅ, ਵੱਧ ਚੁੱਕਾ, ਬੱਚਿਆਂ ਦੀ ਮੌਤਾਂ ਹੋ ਰਹੀਆਂ, ਵੀਹ ਵੀਹ ਸਾਲ ਦੇ ਬੱਚਿਆਂ ਦੀਆਂ ਮੌਤਾਂ ਹੋ ਰਹੀਆਂ। ਉਹਦੇ ਸੰਬੰਧ ਵਿੱਚ ਏਡੀਸੀਪੀ ਸਾਹਿਬ ਨੂੰ ਅਸੀਂ ਅੱਜ ਮੈਮੋਰੈਂਡਮ ਦਿੱਤਾ ਹੈ ਔਰ ਵਿਸ਼ਵਾਸ ਦਿੱਤਾ ਹੈ ਕਿ ਸਾਡੀ ਸਾਰੀ ਟੀਮ ਪੁਲਿਸ ਦਾ ਸਹਿਯੋਗ ਕਰਕੇ ਇਸ ਜਿਹੜੀ ਨਸ਼ੇ ਨੂੰ ਖਤਮ ਕਰਨ ਲਈ ਇਹਨਾਂ ਦਾ ਸਹਿਯੋਗ ਕਰਨ ਨੂੰ ਤਿਆਰ ਹੈ ਔਰ ਉਹਨਾਂ ਨੇ ਆਸ਼ਵਾਸਨ ਦਿੱਤਾ ਹੈ ਸਾਨੂੰ ਕਿ ਤੁਸੀਂ ਜਿਹੜੀ ਜਿਹੜੀ ਸਾਨੂੰ ਸ਼ਿਕਾਇਤ ਕਰੋਗੇ, ਜਿੱਥੇ ਜਿੱਥੇ ਤੁਹਾਡੀ ਲੋੜ ਆ, ਅਸੀਂ ਤੁਹਾਨੂੰ ਨਾਲ ਲੈ ਕੇ ਵੀ ਚੱਲਾਂਗੇ ਔਰ ਇਸ ਚੀਜ਼ ਨੂੰ ਦੂਰ ਕਰਾਂਗੇ।
ਸਰ, ਕਿਹੜਾ ਕਿਹੜਾ ਏਰੀਆ ਦੱਸ ਸਕਦੇ ਹੋ ਕੁਛ?
ਸਾਰਾ ਸਾਡਾ ਬਸਤੀਆਂ ਦਾ ਏਰੀਆ ਸੀ, ਇਹਨਾਂ ਨੂੰ ਦੱਸਿਆ ਸੀ। ਜਲੰਧਰ ਵੈਸਟ 'ਚ ਜਿੰਨੀ ਵੀ ਅ, ਸਾਡੇ ਉੱਧਰ ਬਸਤੀ ਪੀਰਦਾ, ਬਸਤੀ ਬਾਵਾ ਖੇਲ, ਬਸਤੀ ਮੀਆਂ, ਬਸਤੀ ਦਾਨਿਸ਼ਮੰਦਾ, ਸਾਰੀ ਬਸਤੀਆਂ ਦੇ ਵਿੱਚ ਜਿਹੜਾ ਅ, ਆਪਾਂ ਉਹਨਾਂ ਨੂੰ ਦਿੱਤਾ, ਇਸ ਬਾਰੇ ਦੱਸਿਆ।
ਦੇਖਿਆ ਜਾਵੇ ਉਧਰ ਛੋਟੇ ਛੋਟੇ ਬੱਚੇ ਵੀ ਬੜੇ ਨਸ਼ੇ ਵਿੱਚ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਉਹੀ ਅਸੀਂ ਅ, ਆਪਣਾ ਏਡੀਸੀਪੀ ਸਾਹਿਬ ਨਾਲ ਗੱਲ ਕੀਤੀ ਹੈ ਕਿ ਇਸ ਚੀਜ਼ ਨੂੰ ਰੋਕਣਾ ਬਹੁਤ ਜ਼ਰੂਰੀ ਹੈ, ਕਿਉਂਕਿ ਬੱਚੇ ਇੱਧਰ ਪ੍ਰਮੋਟ ਵੀ ਇਸੇ ਕਰਕੇ ਹੋ ਰਹੇ ਕਿ ਜਿਹੜੇ ਬੰਦੇ ਵੇਚ ਰਹੇ ਨੇ ਨਸ਼ਾ, ਔਰ ਉਹਨਾਂ ਵੱਲ ਦੇਖ ਕੇ ਬੱਚਿਆਂ ਦਾ ਰੁਝਾਨ, ਜਦੋਂ ਦੇਖਦੇ ਕਿ ਉਹ ਨਵੀਂ ਤੋਂ ਨਵੀਂ ਗੱਡੀ, ਨਵੇਂ ਤੋਂ ਨਵੇਂ ਮੋਬਾਈਲ, ਨਵੇਂ ਤੋਂ ਨਵੇਂ ਬਾਈਕਸ ਲੈ ਕੇ ਘੁੰਮ ਰਹੇ ਆ, ਮਕਾਨ ਬਿਲਡਿੰਗਾਂ ਬਣਾ ਰਹੇ ਆ, ਔਰ ਨਵੀਂ ਜਨਰੇਸ਼ਨ ਦਾ ਰੁਝਾਨ ਵੀ ਉੱਧਰ ਹੀ ਹੋ ਰਿਹਾ, ਮਿਹਨਤ ਨੂੰ ਛੱਡ ਕੇ, ਚੰਗੇ ਪਾਸੇ ਨੂੰ ਛੱਡ ਕੇ, ਅਤੇ ਉਹਨਾਂ ਦਾ ਵੀ ਧਿਆਨ ਜਿਹੜਾ ਹੈ ਇੱਧਰ ਪਾਸੇ ਲੱਗ ਰਿਹਾ। ਉਹ ਵੀ ਆਪਾਂ ਉਹਨਾਂ ਦੇ ਨੋਟਿਸ 'ਚ ਲਿਆਂਦਾ।
ਨਸ਼ੇ ਦੇ ਕਾਰਨ ਕੋਈ ਮੌਤ ਵੀ ਹੋਈ ਹੈ?
ਬਿਲਕੁਲ ਜੀ, ਜਲੰਧਰ ਵੈਸਟ 'ਚ ਰੋਜ਼ ਅ, ਮੌਤਾਂ ਹੋ ਰਹੀਆਂ। ਪਿਛਲੇ ਤਿੰਨ ਚਾਰ ਦਿਨ ਪਹਿਲਾਂ ਵੀ ਪੰਨੂ ਵਿਹਾਰ ਦੇ ਵਿੱਚ ਇੱਕ ਵੀਹ ਸਾਲ ਦਾ ਨੌਜਵਾਨ ਜਿਹੜਾ ਨਸ਼ੇ ਦੀ ਡੋਜ਼ ਨਾਲ ਮਰਿਆ।
ਤੁਹਾਨੂੰ ਕੀ ਲੱਗਦਾ, ਪ੍ਰਸ਼ਾਸਨ ਧਿਆਨ ਦੇਗਾ ਇੱਧਰਲੇ ਪਾਸੇ?
ਬਿਲਕੁਲ ਦੇਣਾ ਪਏਗਾ ਜੀ ਪ੍ਰਸ਼ਾਸਨ ਨੂੰ, ਕਿਉਂਕਿ ਇਸੇ ਕਰਕੇ ਆਪਾਂ ਸਾਰੀ ਅਸੀਂ ਅ, ਆਪਣੀ ਐਨ ਜੀ ਓ ਵੱਲੋਂ ਜਿਹੜਾ ਹੈ ਇਹ ਮੁਹਿੰਮ ਚੁੱਕੀ ਹੈ ਅਤੇ ਅਸੀਂ ਨਿਰੰਤਰ ਇਹ ਚੁੱਕਦੇ ਵੀ ਰਵਾਂਗੇ ਅਤੇ ਜੇ ਪ੍ਰਸ਼ਾਸਨ ਸਾਡਾ ਨਹੀਂ ਗੱਲ ਸੁਣਦਾ, ਆਪਾਂ ਹੋਰ ਵੱਧ ਚੜ੍ਹ ਕੇ ਇਹਦੇ ਖਿਲਾਫ ਅੱਗੇ ਦੇ ਅੱਗੇ ਹੋਰ ਮੰਤਰੀ ਸਾਹਿਬਾਨਾਂ ਨੂੰ, ਹੋਰ ਵੱਡੇ ਅਫਸਰਾਂ ਨੂੰ ਵੀ ਮਿਲਾਂਗੇ।
ਠੀਕ। ਪਰ ਥਾਣੇ ਕਾਰਨ ਕੀ ਹੈ?
ਸਭ ਤੋਂ ਪਹਿਲਾਂ ਅੱਗੇ ਆਉਂਦੇ ਅਸੀਂ ਕੱਲ੍ਹ ਵੀ ਆਪਣਾ ਇੰਟਰਵਿਊ ਦਿੱਤਾ ਸੀਗਾ, ਜਦੋਂ ਦੱਸਿਆ ਸੀਗਾ ਚਿੱਟੇ ਦਾ ਜਿਹੜਾ ਨਸ਼ਾ ਬਹੁਤ ਵੱਧ ਰਿਹਾ, ਉਹਦੇ ਕਾਰਨ ਅਸੀਂ ਅਫਸਰ ਸਾਹਿਬ ਨੂੰ ਮਿਲਣ ਆਏ ਸੀ ਤੇ ਉਹਨਾਂ ਨੂੰ ਆਪਣਾ ਗਿਆਪਨ ਦਿੱਤਾ।
ਕੀ ਗੱਲਬਾਤ ਹੋਈ ਤੁਹਾਡੀ ਉਹਨਾਂ ਨਾਲ?
ਉਹ ਕਹਿੰਦੇ ਅਸੀਂ ਕਰਾਂਗੇ ਜੋ ਵੀ ਉਹਨਾਂ ਨੇ ਥੋੜ੍ਹੀ ਥੋੜ੍ਹੀ ਜਿਹੀ ਅੰਦਰੋਂ ਗੱਲਬਾਤ ਹੈ, ਕਹਿੰਦੇ ਤੁਸੀਂ ਸਾਨੂੰ ਦੱਸੋ, ਅਸੀਂ ਖੁਦ ਚੱਲਾਂਗੇ। ਬਟ ਅਸੀਂ ਇਹ ਕਹਿੰਦੇ ਹਾਂ, ਅਸੀਂ ਪੁਲਿਸ ਵੱਲੋਂ ਛੱਡ ਕੇ ਅਸੀਂ ਖੁਦ ਆਪ ਨਸ਼ੇ ਵੇਚਣ ਵਾਲਿਆਂ ਨੂੰ ਕਹਿ ਰਹੇ ਹਾਂ, ਅਸੀਂ ਆਪ ਖੁਦ ਫੜਾਂਗੇ ਉਹਨਾਂ ਨੂੰ।
ਤੁਹਾਨੂੰ ਕੀ ਲੱਗਦਾ, ਅਫਸਰ ਸਾਹਿਬਾਨਾਂ ਤੁਹਾਡੀ ਗੱਲਬਾਤ ਹੋਈ, ਕਾਰਵਾਈ ਹੋਏਗੀ?
ਜੀ ਜ਼ਰੂਰ ਹੋਏਗੀ, ਕਿਉਂ ਨਹੀਂ ਹੋਏਗੀ? ਜਦੋਂ ਇਕੱਠੇ ਹੋਵੋਗੇ ਤੁਸੀਂ ਸਾਰੇ ਤੇ ਕਿਉਂ ਨਹੀਂ ਹੋਏਗੀ? ਵੱਡੇ ਤੋਂ ਵੱਡਾ ਅਫਸਰ, ਪ੍ਰਧਾਨ ਮੰਤਰੀ ਵੀ ਸੁਣਦਾ ਗੱਲ।
ਠੀਕ।
ਇਹ ਜਨ ਕਲਿਆਣ ਐਨਜੀਓ ਤੋਂ ਸਾਡੇ ਕੋਲ ਜਿਹੜੇ ਆਏ ਸੀਗੇ ਜੀ ਸੱਜਣ, ਉਹਨਾਂ ਨੇ ਏਰੀਏ ਦੇ ਵਿੱਚ ਕੋਈ ਜਿਹੜੀ ਸ਼ਰਾਰਤੀ ਅਨਸਰ ਜਿਹੜੀ ਸ਼ਰਾਰਤਾਂ ਕਰਦੇ ਉਹਨਾਂ ਬਾਰੇ ਤੇ ਨਸ਼ਿਆਂ ਦੇ ਬਾਰੇ ਮੇਰੇ ਨਾਲ ਡਿਸਕਸ਼ਨ ਕੀਤੀ ਔਰ ਮੇਰੇ ਵੱਲੋਂ ਇਹਨਾਂ ਨੂੰ ਭਰੋਸਾ ਆ ਕਿ ਅਸੀਂ ਹਰ ਇੱਕ ਇਸ ਹਰ ਪਹਿਲੂ ਨੂੰ ਉਸ ਨੂੰ ਵਿਚਾਰ ਰਹੇ ਹਾਂ। ਜੇ ਕੋਈ ਵੀ ਕਿਸੇ ਦਾ ਕੋਈ ਨਸ਼ੇ ਦਾ ਕੋਈ ਸਮਗਲਰ ਆ, ਕਾਰੋਬਾਰ ਕਰ ਰਿਹਾ, ਤੇ ਉਹਨਾਂ ਦੀਆਂ ਅਸੀਂ ਪ੍ਰੋਪਰ ਜਿਹੜੀ ਆ ਉਹ ਚੈਕਿੰਗ ਕਰਕੇ ਉਹਨਾਂ ਨੂੰ ਕਾਰਵਾਈ ਕਰਾਂਗੇ ਉਹਨਾਂ ਦੇ ਖਿਲਾਫ।
ਸਰ, ਕੱਲ ਕੱਚੇ ਕੋਟ ਤੋਂ ਇੱਕ ਲੇਡੀਜ਼ ਇਹਨਾਂ ਦੇ ਦਰਬਾਰ ਤੇ ਗਈ ਸੀ, ਉਹ ਕਹਿੰਦੀ ਮੇਰਾ ਬੇਟਾ ਨਸ਼ਾ ਕਰਦਾ ਹੈ, ਉਹਨੂੰ ਮਨਾ ਕੀਤਾ ਤੇ ਜਿਹੜਾ ਨਸ਼ਾ ਉਹਨੂੰ ਵੇਚਦਾ ਵਾ ਉਹ ਕਹਿੰਦਾ ਮੈਨੂੰ ਮਾਰਦਾ ਵਾ ਵੀ ਤੂੰ ਨਸ਼ਾ ਨਾ ਕੀਤਾ ਤੇ।
ਜੇ ਕੋਈ ਇੱਦਾਂ ਦੀ ਪ੍ਰੋਬਲਮ ਹੈਗੀ ਆ ਤੇ ਲੋਕਲ ਉਸ ਥਾਣੇ ਦੇ ਵਿੱਚ ਐਸਐਚਓ ਨੂੰ ਮਿਲ ਕੇ, ਡੀਐਸਪੀ ਨੂੰ ਮਿਲ ਕੇ ਦਰਖਾਸਤ ਦੇ ਸਕਦੇ ਆ। ਅਗਰ ਇਸ ਤਰ੍ਹਾਂ ਕੋਈ ਬੰਦਾ ਜ਼ਬਰਦਸਤੀ ਕਿਸੇ ਨੂੰ ਕੁਛ ਕਰਦਾ ਤਾਂ ਉਹਦੇ ਖਿਲਾਫ ਕਾਰਵਾਈ ਕਰਾਂਗੇ।
ਜਿਸ ਹਿਸਾਬ ਨਾਲ ਐਨਜੀਓ ਵਾਲੇ ਆਏ, ਜੇ ਤੁਹਾਨੂੰ ਅਪਲਾਈ ਦੇ ਦੱਸਣਗੇ ਤਾਂ ਤੁਹਾਡੇ ਵੱਲੋਂ ਕਾਰਵਾਈ ਕੀਤੀ ਜਾਏਗੀ?
ਬਿਲਕੁਲ ਹੋਏਗੀ ਜੀ, ਕਾਰਵਾਈ ਹੋਏਗੀ।
ਠੀਕ।